ਪਾ ਕੇ ਤੇ ਪੀ ਲੋ, ਤੂੰ ਕੌਣ ਕਿੱਦਾਂ ਡਈ ਆ?
ਮੈਂ ਇਦਾਂ ਹੀ ਕੂਣਾ ਹੁਣ। ਕੰਮ ਵੀ ਤੁਸੀਂ ਬਹੁਤ ਚੰਗੇ ਕੀਤੇ ਆ ਨਾ।
ਮੈਂ ਕੀ ਕਰਤਾ ਹੁਣ?
ਤੁਹਾਨੂੰ ਤਾਂ ਬੜਾ ਭੁਲੇਖਾ ਵਾ ਨਾ, ਸਭ ਪਤਾ ਵਾ ਤੁਹਾਨੂੰ।
ਮੈਂ ਤੇਰੇ ਚਪੇੜ ਮਾਰ ਦੇਣੀ ਹੁਣ ਤੇਰੇ ਮੂੰਹ ਤੇ। ਕੀ ਕੀਤਾ ਵਾ ਮੈਂ?
ਬਸ ਇਹੀ ਬਾਕੀ ਰਹਿ ਗਈ ਸੀ ਹੁਣ ਚਪੇੜ ਮਾਰਨ ਵਾਲੀ, ਤੇ ਬਾਕੀ ਸਾਰਾ ਕੁਝ ਕਰ ਲਿਆ ਵਾ।
ਤੇ ਕੀਤਾ ਕੀ ਆ ਮੈਂ? ਚਾਹ ਹੀ ਮੰਗ ਲਈ ਆ।
ਮੈਨੂੰ ਇਹ ਦੱਸੋ ਵੀ ਅੱਧੀ ਰਾਤ ਆਉਂਦੇ ਕਿੱਥੋਂ ਆ? ਜੇ ਮੈਂ ਪੁੱਛਦੀ ਨਹੀਂ, ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਦੱਸਣਾ ਕੁਛ ਨਹੀਂ ਆ।
ਕਿੱਥੋਂ ਆਉਣਾ ਅੱਧੀ ਰਾਤ ਨੂੰ?
ਕਿੱਥੋਂ ਆਉਂਦੇ ਦੱਸੋ?
ਦਸ ਬਾਰਾਂ ਕਿੱਲੇ ਝੋਨੇ ਦੇ ਆ, ਉਹ ਕਿੰਨੇ ਪਾਲਣੇ ਆ?
ਮਾਰ ਕੇ ਵੇਖ ਉਹਦੇ ਚਪੇੜ ਭਲਾ, ਮੈਂ ਤੇਰਾ ਮੂੰਹ ਤੋੜ ਦੇਣਾ ਮਾਰ ਮਾਰ ਕੇ।
ਓਏ ਉਦੋਂ ਦੀ ਤੇ ਚੁੱਪ ਨਹੀਂ ਕਰਨ ਦੀ।
ਮੈਂ ਤੁਹਾਨੂੰ ਕੀ ਕਿਹਾ ਸੀ? ਕਿਹਾ ਕੁਛ? ਮੈਂ ਤੁਹਾਨੂੰ ਹੁਣ ਪੁੱਛ ਵੀ ਨਹੀਂ ਸਕਦੀ?
ਚੱਲ ਦਲਜਿੰਦਰ, ਮੈਂ ਉਹਨੂੰ ਸਮਝਾਉਣ ਹੀ ਡਈ ਹਾਂ। ਮੰਮੀ, ਸਮਝਾਉਣ ਦੇ ਤੁਸੀਂ ਡੇ, ਪਰ ਇਹਨੇ ਕਿੱਦਾਂ ਉਹਦੇ ਮ- ਮੂੰਹ ਤੇ ਚਪੇੜ ਮਾਰਤੀ ਆ? ਚੱਲ ਕੁਛ ਨਹੀਂ ਹੋ ਗਿਆ ਜੇ ਮਾਰਤੀ ਆ ਤੇ ਆਖਰ ਨੀ ਗੀ ਆ ਗਈ।
ਚੁੱਪ ਕਰ ਪਿੰਦਰ, ਇਹਨਾਂ ਦਾ ਤੇ ਕੰਮ ਹੀ ਇਹ ਆ ਬਸ। ਇਹਨੂੰ ਕਹੀਂ ਹੁਣ ਹੱਥ ਲਾ ਕੇ ਦੱਸੇ ਭਲਾ ਤੈਨੂੰ ਕਿੱਦਾਂ ਲਾਉਂਦਾ ਵਾ ਇਹ।
ਦੀਦੀ, ਮੈਂ ਤੇ ਬਸ ਇੰਨੀ ਗੱਲ ਹੀ ਪੁੱਛੀ ਵੀ ਤੁਸੀਂ ਆਹ ਵਾਲਾ ਕੰਮ ਕਰਦੇ ਆ।